ਬਸੰਤ ਮਹੱਲਾ ਤੀਜਾ। ਇਕ ਤੁਕੇ ਤੇਰਾ ਕੀਆ ਕਿਰਮ ਜੰਤ।
ਇੱਕ ਤੁਕੇ ਇੱਕ ਇੱਕ ਤੁਕ ਵਾਲੇ ਸ਼ਬਦ ਦੋ ਛੋਟੀਆਂ ਤੁਕਾਂ ਨੂੰ ਇੱਕ ਤੁਕ ਦੀ ਗਿਣਤੀ 'ਚ ਹਜ਼ੂਰ ਉਚਾਰਦੇ ਆ।
ਤੇਰਾ ਕੀਆ ਕਿਰਮ ਜੰਤ।
ਹੇ ਸੱਚੇ ਪਾਤਸ਼ਾਹ, ਅਰਦਾਸ ਕਰੋ ਮਹਾਰਾਜ ਅੱਗੇ, ਅਸੀਂ ਮਹਾਰਾਜ ਤੇਰੇ ਕੀਤੇ ਹੋਏ ਕਿਰਮ ਜਿਵੇਂ ਫਲਾਂ 'ਚ ਬਾਹਲੇ ਕੀੜੇ ਛੋਟੇ ਹੁੰਦੇ ਹਨ, ਇਉਂ ਤੇਰੇ ਮਹਾਰਾਜ ਕਿਰਮ ਕੀਤੇ ਹੋਏ ਜੰਤ ਹਾਂ ਅਸੀਂ। ਸੱਚੇ ਪਾਤਸ਼ਾਹ, ਕਿਰਮ ਵੀ ਛੋਟੇ ਦਾ ਨਾਮ ਹੈ ਅਤੇ ਜੰਤ ਵੀ ਛੋਟੇ ਦਾ ਨਾਮ, ਤੇਰੇ ਦਾਸਾਂ ਦੇ ਦਾਸ ਮਹਾਰਾਜ ਤੇਰੇ ਕੀਤੇ ਹੋਏ ਹਾਂ।
ਦੇਹ ਤਾਂ ਜਾਪੀ ਆਦਿ ਮੰਤ।
ਹੇ ਮਹਾਰਾਜ, ਜੇ ਤੁਹਾਨੂੰ ਸਾਨੂੰ ਬਖਸ਼ੇ ਤਾਂ ਇੱਕ ਓੰਕਾਰ ਸਤਿਨਾਮ ਆਦਿ ਮੰਤਰ ਹੈ, ਇਹ ਆਪ ਦਾ ਜਾਪ ਕਰੀਏ। ਜੋਗੀ ਓੰ ਸੋਹੰ ਨੂੰ ਕਹਿੰਦੇ ਹਨ। ਦੇ ਤਾਂ ਜਾਪੀ ਆਦਿ ਮੰਤਰ, ਆਦਿ ਮੰਤਰ ਜੋ ਸਾਰਿਆਂ ਮੰਤਰਾਂ ਦੇ ਵਾਸਦੇਵ ਦਾ ਆਦਿ ਵਾਵਾ ਹੈ ਅਤੇ ਹਰੀ ਦਾ ਆਦਿ ਹਾਹਾ ਹੈ ਅਤੇ ਗੋਬਿੰਦ ਦਾ ਹਾਹਾ ਆਦਿ ਗੱਗਾ ਹੈ, ਰਾਮ ਦਾ ਆਦਿ ਰਾਰਾ ਹੈ। ਇਸ ਪ੍ਰਕਾਰ ਇਹ ਵਾਹਿਗੁਰੂ ਮੰਤਰ ਆਦਿ ਮੰਤਰ ਹੈ। ਜਿਸ ਵਕਤ ਅਜੇ ਜਗਤ ਰਚਿਆ ਨਹੀਂ ਸੀ, ਉਸ ਵਕਤ ਕਰਤਾ ਪੁਰਖ ਨੇ 36 ਯੁਗ ਵਰਤਿਓ ਗਵਾਰਾ ਹੈ, ਤਾੜੀ ਲਾਈ ਸਿਰਜਣਹਾਰਾ। ਉਦੋਂ ਓੰਕਾਰ ਆਦਿ ਕੋਈ ਸ਼ਬਦ ਨਹੀਂ ਸੀ ਉਚਾਰਨ ਕੀਤਾ। ਉਸ ਵੇਲੇ 9-9 ਯੁੱਗ ਵਿੱਚ ਇੱਕ ਇੱਕ ਅੱਖਰ ਦਾ ਜਾਪ ਕੀਤਾ ਸੀ। ਇਹ ਲੋਹ ਪ੍ਰਕਾਸ਼ ਜੀ ਦਸਵੇਂ ਪਾਤਸ਼ਾਹ ਨੇ ਲਿਖਿਆ ਹੈ। ਇਸ ਤਰ੍ਹਾਂ ਜਨਮ ਸਾਖੀ 'ਚ ਵੀ ਗੁਰੂ ਸਾਹਿਬ ਦੀ ਬਾਬਤ ਜ਼ਿਕਰ ਆਉਂਦਾ ਹੈ। ਸੋ ਇਸ ਪ੍ਰਕਾਰ ਵਾਹਿਗੁਰੂ ਮੰਤਰ ਭਾਈ ਗੁਰਦਾਸ ਜੀ ਨੇ ਕਿਹਾ, ਵੇਦ ਕਤੇਬ ਅਗੋਚਰਾ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਹ ਵੇਦਾਂ ਕਿਤਾਬਾਂ ਤੋਂ ਵੀ ਅਗੋਚਰ ਸੀ, ਉਹ ਨਾ ਵੇਦਾਂ ਦੇ ਵਿੱਚ ਸੀ ਨਾ ਕਿਤਾਬਾਂ ਵਿੱਚ ਸੀ, ਅਗੋਚਰ ਹੈ। ਮੁਸਲਮਾਨ ਕਹਿੰਦੇ ਸਾਡਾ ਬਾਹਦਹੂ ਸ਼ਬਦ ਸੀ, ਉਹ ਤੋਂ ਸਿੱਖਾਂ ਨੇ ਵਾਹਿਗੁਰੂ ਬਣਾ ਲਿਆ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਖਿੱਚ ਕਰਦੇ ਆ ਸਾਰੇ, ਹੈ ਅਗੋਚਰੀ ਵੇਦਾਂ ਕਿਤਾਬਾਂ ਤੋਂ।
ਦੇਹ ਤਾਂ ਜਾਪੀ ਆਦਿ ਮੰਤ।
ਇਹ ਆਦਿ ਜਿਹੜਾ ਮੰਤਰ ਹੈ, ਜਦੋਂ ਅਜੇ ਰਚਨਾ ਹੀ ਨਹੀਂ ਸੀ ਰਚੀ, ਤਾਂ ਇਹ ਜੇ ਬਖਸ਼ੇ ਤਾਂ ਆਪਦਾ ਮੰਤਰ ਜਪਣਾ ਕਰੀਏ।
ਗੁਣ ਆਖ ਵਿਚਾਰੀ ਮੇਰੀ ਮਾਏ।
ਹੇ ਮੇਰੀ ਮਾਤਾ ਰੂਪ ਉੱਤਮ ਸਖੀਓ ਮਹਾਤਮਾ, ਉਸ ਪਰਮੇਸ਼ਰ ਦੇ ਗੁਣਾਂ ਨੂੰ ਮੁੱਖ ਕਰਕੇ ਆਖੀਏ ਤੇ ਵਿਚਾਰ ਨਾ ਕਰੀਏ, ਸੰਗਤ ਦੇ ਨਾਲ ਮਿਲ ਕਰਕੇ ਮਨ ਨਾਲ ਵਿਚਾਰੀਏ, ਰਸਨਾ ਕਰਕੇ ਉਹਦੇ ਗੁਣਾਂ ਨੂੰ ਕਥਨ ਕਰੀਏ। ਹੇ ਮੇਰੀ ਉੱਤਮ ਸਖੀਓ ਮਹਾਤਮਾ,
ਹਰ ਜਪ ਹਰ ਕੈ ਲੱਗੋ ਪਾਏ।
ਹਰੀ ਦਾ ਬਾਣੀ ਕਰਕੇ ਵੀ ਜਾਪ ਕਰੀਏ। ਹਰੀ ਅਕਾਲ ਪੁਰਖ ਜੋ ਸੁਖਿਆਤ ਹੋ ਜੇ, ਮਾਣ ਨਾਲ ਨਾ ਖੜੇ ਰਹੀਏ, ਚਰਨੀ ਲੱਗ ਜਾਈਏ ਮਹਾਰਾਜ ਦੇ। ਹਰੀ ਦਾ ਜਾਪ ਕਰਕੇ ਜੋ ਸੁਖਿਆਤ ਹੁੰਦਾ, ਉਹਦੇ ਚਰਨਾਂ ਦੀ ਧੂੜ ਬਣੀਏ ਲੱਗੀਏ।
ਰਹਾਉ। ਗੁਰ ਪ੍ਰਸਾਦ ਲਾਗੇ ਨਾਮ ਸਵਾਦ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਹੋਈ, ਉਹਨਾਂ ਨੂੰ ਨਾਮ ਦਾ ਸਵਾਦ ਲੱਗਾ ਹੈ, ਉਹ ਨਾਮ ਦੇ ਰਸ ਵਿੱਚ ਲੱਗ ਗਏ ਹਨ।
ਕਾਹੇ ਜਨਮ ਗਵਾਵਹੁ ਬੈਰ ਬਾਦ।
ਉਹਨਾਂ ਗੁਰਮੁਖਾਂ ਨੇ ਨਿਸ਼ਚੈ ਕੀਤਾ ਵੀ ਕਾਹਦੇ ਵਾਸਤੇ ਜਨਮ ਗਵਾਉਣਾ, ਕਿਸੇ ਨਾਲ ਵੈਰ ਕਰਨਾ, ਵਾਦ ਝਗੜੇ ਕੀ ਪਾਉਣੇ ਹੈ। ਵੈਰ ਪੁਰਾਣਾ ਹੁੰਦਾ ਬਿੱਲੀਆਂ ਤੇ ਚੂਹਿਆਂ ਦਾ, ਕਸਾਈਆਂ ਤੇ ਬੱਕਰਿਆਂ ਦਾ ਹੈ, ਤੇ ਝਗੜਾ ਕੋਈ ਨਵਾਂ ਟੰਟਾ ਸ਼ੁਰੂ ਕਰ ਦੇਣਾ, ਜਲਪਾਵਾਦ ਵਤੰਡਾਵਾਦ ਆਦਿਕ, ਇਹ ਵੈਰ ਕਰਕੇ ਵਾਦ ਝਗੜੇ ਕਰਕੇ ਕਿਸ ਵਾਸਤੇ ਜਨਮ ਗਵਾ ਲਏ ਹੋ ਰਹੇ ਹੋ।
ਗੁਰ ਕਿਰਪਾ ਕੀਨੀ ਚੂਕਾ ਅਭਿਮਾਨ।
ਜਿਨ੍ਹਾਂ ਤੇ ਸਤਿਗੁਰਾਂ ਨੇ ਕਿਰਪਾ ਦ੍ਰਿਸ਼ਟੀ ਕੀਤੀ, ਉਹਨਾਂ ਦਾ ਹਿਰਦੇ ਦਾ ਹੰਕਾਰ ਚੱਕਿਆ ਗਿਆ ਹੈ।
ਸਹਿਜ ਪਾਏ ਪਾਇਆ ਹਰ ਨਾਮ।
ਸੁਤੇ ਸਿੱਧ ਉਹਨਾਂ ਨੇ ਪਰਮੇਸ਼ਰ ਨਾਮ ਨੂੰ ਪਾ ਲਿਆ ਹੈ।
ਊਤਮ ਉੱਚਾ ਸ਼ਬਦ ਕਾਮ।
ਸ਼ਬਦ ਦੀ ਜਿਹੜੀ ਕਮਾਈ ਕਰਨੀ ਉੱਤਮ ਜਿੰਨੇ ਸਾਧਨ ਹੈ, ਯੋਗਾ ਅਭਿਆਸ, ਜੱਗ ਆਦਿਕ, ਪੂਜਾ ਠਾਕਰਾਂ ਆਦਿਕਾਂ ਦੀ, ਸਾਰੇ ਨਾਲ ਉੱਤਮ ਕੰਮਾਂ ਵਿੱਚੋਂ ਇਹ ਉੱਚਾ ਹੈ। ਸਭ ਪਰਮੇਸ਼ਰ ਦਾ ਜਿਹੜਾ ਨਾਮ ਜਪਣਾ ਹੈ, ਇਹਦੇ ਬਰਾਬਰ ਕੋਈ ਸਾਧਨ ਨਹੀਂ ਪੁੱਜ ਸਕਦਾ।
ਨਾਨਕ ਬਖਾਣੈ ਸਾਚ ਨਾਮ।
ਸਤਿਗੁਰੂ ਜੀ ਕਹੇ ਤਾਂ ਸਤਿਨਾਮ ਜੋ ਹੈ ਤੇਰਾ ਪਰਾ ਪੁਰਬਲਾ ਸਰੂਪ ਲੱਖਣਾ ਵਾਲਾ, ਉਹਦਾ ਕਥਨ ਕਰਦੇ ਹਾਂ।
ਬਸੰਤ ਮਹੱਲਾ ਤੀਜਾ। ਬਨਸਪਤ ਮੌਲੀ ਚੜਿਆ ਬਸੰਤ।
ਜਦੋਂ ਸਾਧ ਸੰਗਤ ਜੀ ਬਸੰਤ ਚੜ੍ਹਦਾ ਹੈ, ਸਾਰੀ ਬਨਾਸਪਤੀ ਪ੍ਰਫੁੱਲਤ ਹੋ ਜਾਂਦੀ ਹੈ। ਇਸੇ ਪ੍ਰਕਾਰ ਪਰਮੇਸ਼ਰ ਹੈ ਬਸੰਤ, ਉਸ ਵਾਹਿਗੁਰੂ ਦੇ ਚੜ੍ਹਿਆ ਜਦੋਂ ਹਿਰਦੇ 'ਚ ਸਖਿਆਤ ਹੋਇਆ, ਉਦੋਂ ਸੁਭ ਗੁਣਾਂ ਦੀ ਬਨਾਸਪਤੀ ਜਿਹੜੀ ਪ੍ਰਫੁੱਲਤ ਹੋ ਗਈ। ਅੰਤःਕਰਨ ਧਰਤੀ ਹੈ, ਸਰਦਾ ਰੂਪੀ ਬੀਜ ਹੈ, ਇਸ ਦੇ ਵਿੱਚ ਸਤ ਸੰਤੋਖ ਦੇ ਪੱਤਰੇ ਹਨ ਅਤੇ ਇਸੇ ਪ੍ਰਕਾਰ ਜੋ ਗੁਰੂ ਸਾਹਿਬ ਦੇ ਤੇ ਨਿਸ਼ਚੈ ਅੰਕੂਰ ਪੈਦਾ ਹੋਣਾ ਹੈ। ਇਸ ਪ੍ਰਕਾਰ ਕਰੁਣਾ ਮੈਤਰੀ ਮੁੱਤਾ ਡਾਹਣੀਆਂ ਹਨ ਤੇ ਧਰਮ ਰੂਪੀ ਫੁੱਲ ਲੱਗਣੇ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜਾ ਗਿਆਨ ਹੈ ਫਲ ਲੱਗਣੇ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਬਨਸਪਤ ਮੌਲੀ ਚੜਿਆ ਬਸੰਤ।
ਇਹ ਸਤਸੰਗਤ ਰੂਪੀ ਬਨਾਸਪਤੀ ਪ੍ਰਫੁੱਲਤ ਹੋ ਗਈ ਹੈ। ਜਦੋਂ ਚੜ੍ਹਿਆ ਪ੍ਰੇਮ ਰੂਪੀ ਬਸੰਤ ਅੰਦਰ ਚੜ੍ਹ ਗਿਆ, ਪ੍ਰਗਟ ਹੋ ਗਿਆ। ਇਸੇ ਪ੍ਰਕਾਰ ਸੁਭ ਗੁਣਾਂ ਦੀ ਬਨਾਸਪਤੀ ਪ੍ਰਫੁੱਲਤ ਹੋਈ ਹੈ, ਜਿਨ੍ਹਾਂ ਦੇ ਬਸੰਤ ਪਰਮੇਸ਼ਰ ਦਾ ਆਨੰਦ ਚੜ੍ਹਿਆ ਸੁਖਿਆਤ ਹੋਇਆ ਹੈ।
ਇਹੋ ਮਨ ਮੌਲਿਆ ਸਤਿਗੁਰੂ ਸੰਗ।
ਇਹ ਸਤਿਗੁਰਾਂ ਦੀ ਸੰਗਤ ਕਰਕੇ ਮਨ ਵੀ ਪ੍ਰਫੁੱਲਤ ਹੋ ਗਿਆ, ਪਰਮੇਸ਼ਰ ਦੀ ਕਿਰਪਾ ਜਦੋਂ ਹੋਈ।
ਤੁਮ ਸਾਜ ਧਿਆਵੋ ਮੁਗਧ ਮਨਾ।
ਇਸ ਮਨ ਨੂੰ ਸਿੱਖ, ਹੇ ਮੂਰਖ ਮਨਾ, ਹੇ ਬਸਮਝ ਮਨਾ, ਮੁਗਧ ਸੁੰਦਰ ਹੋ ਜਾਏਗਾ ਜੇ ਤੂੰ ਸੱਚ ਨੂੰ ਧਿਆਉਣਾ ਕਰੇ।
ਤਾਂ ਸੁਖ ਪਾਵੋ ਮੇਰੇ ਮਨਾ।
ਹੇ ਮੇਰੇ ਪਿਆਰਿਆ ਮਨਾ, ਤਾਂ ਸੁਖ ਨੂੰ ਪਾ ਲਏਗਾ ਜੇ ਮੰਨਣ ਕਰੇਗਾ ਬਚਨਾਂ ਨੂੰ।
ਰਹਾਉ। ਇਤ ਮਨ ਮੌਲਿਆ ਭਇਆ ਆਨੰਦ।
ਜਦੋਂ ਇਹ ਇਸ ਪ੍ਰਕਾਰ ਸੰਗਤ ਨਾਲ ਮਿਲ ਕੇ ਮਨ ਪ੍ਰਫੁੱਲਤ ਹੋ ਜਾਂਦਾ ਹੈ, ਸ਼ੁਭ ਗੁਣਾਂ ਦੀ ਪ੍ਰਫੁੱਲਤਤਾ ਸਹਿਤ ਹੁੰਦਾ ਹੈ, ਉਦੋਂ ਬ੍ਰਹਮ ਦਾ ਆਨੰਦ ਰੂਪੀ ਫਲ ਪ੍ਰਾਪਤ ਹੋ ਜਾਂਦਾ ਹੈ।
ਅੰਮ੍ਰਿਤ ਫਲ ਪਾਇਆ ਨਾਮ ਗੋਬਿੰਦ।
ਜਿਨ੍ਹਾਂ ਨੂੰ ਗੋਬਿੰਦ ਦੇ ਨਾਮ ਅੰਮ੍ਰਿਤ ਨੂੰ ਪੀਤਾ ਹੈ, ਉਹਨਾਂ ਨੂੰ ਭਾਈ ਬ੍ਰਹਮਾ ਗੋਬਿੰਦ ਪਰਮੇਸ਼ਰ ਦੇ ਨਾਮ ਕਰਕੇ ਅੰਮ੍ਰਿਤ ਬ੍ਰਹਮਾਨੰਦ ਰੂਪੀ ਫਲ ਨੂੰ ਪਾ ਲਿਆ ਹੈ, ਜਾਂ ਅੰਮ੍ਰਿਤ ਨਾਮ ਹੀ ਗੋਬਿੰਦ ਦੀ ਨਾਮ ਨਾਮੀ ਭੇਦ ਹੋਣੇ ਕਰਕੇ ਇਹ ਗੋਬਿੰਦ ਦੇ ਅੰਮ੍ਰਿਤ ਨਾਮ ਰੂਪੀ ਫਲ ਨੂੰ ਪਾ ਲਿਆ ਹੈ।
ਏਕੋ ਏਕ ਸਭ ਆਖ ਵਖਾਣੈ।
ਇੱਕੋ ਹੀ ਅਦਵੈਤ ਰੂਪ ਨਿਰਗੁਣ ਰੂਪ ਹੈ, ਇੱਕੋ ਹੀ ਸਰਗੁਣ ਸਰੂਪ ਹੈ। ਸਾਰੇ ਵੇਦ ਸ਼ਾਸਤਰਾਂ ਵਾਲੇ ਅਖਿਆਣਾਂ ਦੁਆਰਾ ਕਥਨ ਕਰਦੇ ਹੈ। ਇੱਕੋ ਹੀ ਲੋਕ ਵਿੱਚ ਹੈ, ਇੱਕੋ ਹੀ ਪਰਲੋਕ 'ਚ ਹੈ, ਇੱਕੋ ਹੀ ਹਿਰਦੇ 'ਚ ਹੈ, ਇੱਕੋ ਹੀ ਸੰਸਾਰ 'ਚ ਹੈ,
ਹੁਕਮ ਬੂਝੈ ਤਾਂ ਏਕੋ,
ਇੱਕੋ ਹੀ ਈਸ਼ਵਰ ਰੂਪ ਹੈ, ਇੱਕੋ ਹੀ ਜੀਵ ਰੂਪ ਹੈ।
ਹੁਕਮ ਬੂਝੈ ਤਾਂ ਏਕੋ ਜਾਣੈ।
ਜੇ ਗੁਰੂ ਸਾਹਿਬ ਦੇ ਹੁਕਮ ਨੂੰ ਬੁੱਝ ਲਵੇ, ਸਮਝ ਲਵੇ, ਤਾਂ ਇੱਕੋ ਦ્વੈਤ ਨੂੰ ਜਾਣ ਸਕਦਾ ਹੈ।
ਕਹਿਤ ਨਾਨਕ ਹਉਮੈ ਕਹੈ ਨ ਕੋਏ।
ਸਤਿਗੁਰੂ ਜੀ ਕਹਿੰਦੇ ਆ ਉਹ ਪੁਰਖ ਫਿਰ ਹਉਮੈ ਨਹੀਂ ਕਦੇ ਕਹਿੰਦਾ, ਜਿਹੜਾ ਇੱਕ ਨੂੰ ਬੁੱਝ ਲੈਂਦਾ ਹੈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ, ਜਿਵੇਂ ਬਚਨ।
ਆਖਣ ਵੇਖਣ ਸਭ ਸਾਹਿਬ ਤੇ ਹੋਏ।
ਉਹਦੀ ਹਉਮੈ ਇੰਨੀ ਮਿਟ ਜਾਂਦੀ ਹੈ, ਉਹ ਕਹਿੰਦੇ ਜੋ ਕੁਝ ਬੋਲਦੇ ਹੈ, ਜਿਉਂ ਬੁਲਾਵੋ ਤੇ ਉਹ ਨਾਨਕ ਦਾਸ ਬੋਲੇ, ਤੇ ਜੋ ਕੁਝ ਵੇਖਦੇ ਹੈ ਇਹ ਵਾਹਿਗੁਰੂ ਵੱਲੋਂ ਹੋ ਰਿਹਾ। ਐਸੀ ਬਸਮਾਤ ਉਹਨਾਂ ਦੇ ਅੰਦਰ ਹੋ ਜਾਂਦੀ ਹੈ।
ਬਸੰਤ ਮਹੱਲਾ ਤੀਜਾ। ਸਭ ਜੁਗ ਤੇਰੇ ਕੀਤੇ ਹੋਏ।
ਉਹ ਜਾਣਦੇ ਕਿ ਮਹਾਰਾਜ ਸਾਰੇ ਯੁੱਗ ਸਤਯੁਗ ਤ੍ਰੇਤਾ ਦੁਆਪਰ ਕਲਯੁਗ ਆਦਿਕ ਆਪਦੇ ਕੀਤੇ ਬਣਾਏ ਹੋਏ ਹੋਏ ਆ।
ਸਤਿਗੁਰ ਭੇਟੈ ਮਤ ਬੁੱਧ ਹੋਏ।
ਜਿਨ੍ਹਾਂ ਨੂੰ ਸਾਰੇ ਯੁੱਗ ਜਦੋਂ ਸੱਤ ਵਿੱਚ ਬਿਰਤੀ ਜੁੜਦੀ ਉਦੋਂ ਸਤਯੁਗ ਹੁੰਦਾ ਹੈ, ਜਦੋਂ ਤਿੰਨਾਂ ਗੁਣਾਂ ਸਹਿਤ ਹੁੰਦੀ ਉਹ ਤ੍ਰੇਤਾ ਹੁੰਦਾ ਹੈ, ਜੋ ਦ્વੈਤ ਕਰਕੇ ਪੂਰਨ ਦੁਆਪਰ ਹੁੰਦਾ ਹੈ, ਜਦੋਂ ਕਲਪਨਾ ਦੇ ਸਹਿਤ ਹੁੰਦੀ ਕਲਯੁਗ ਹੁੰਦਾ ਹੈ। ਕਿਉਂ ਸਾਰੇ ਯੁੱਗ ਤੇਰੇ ਵਰਤਾਏ ਵਰਤੇ ਹੋ ਰਹੇ ਆ।
ਹਰ ਜੀਉ ਆਪੇ ਲਹੋ ਮਿਲਾਏ।
ਸਭ ਯੁੱਗ ਕੀਤੇ
ਸਭ ਜੁਗ ਤੇਰੇ ਕੀਤੇ ਹੋਏ।
ਸਾਰੇ ਮਹਾਰਾਜ ਆਪਦੇ ਕਿਤੇ ਲਾਮ ਪੜਿਆ ਕਰਨਾ, ਸਿਹਾਰੀ ਪੜ੍ਹਦਾ, ਸਾਰੇ ਯੁੱਗ ਤੇਰੇ ਕੀਤੇ ਹੋਏ ਆ।
ਸਤਿਗੁਰ ਭੇਟੈ ਮਤ ਬੁੱਧ ਹੋਏ।
ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਸਾਹਿਬ ਮਿਲ ਜਾਂਦੇ ਹੈ, ਉਹਨਾਂ ਦੀ ਮਤੀ ਦੇ ਅੰਦਰ ਬੋਧ ਹੋ ਜਾਂਦਾ ਹੈ, ਜਾਂ ਆਤਮ ਪਛਾਣੀ ਬੁੱਧੀ ਉਹਨਾਂ ਦੇ ਅੰਦਰ ਹੋ ਜਾਂਦੀ ਹੈ। ਸਤਿਗੁਰਾਂ ਦੇ ਨਾਲ ਭੇਟਣੇ ਕਰਕੇ, ਗੁਰਮਤਿ ਦੇ ਕਰਕੇ ਬੋਧ ਵਾਲੀ ਬੁੱਧੀ ਉਹਨਾਂ ਨੂੰ ਹੋ ਜਾਂਦੀ ਹੈ।
ਹਰ ਜੀਉ ਆਪੇ ਲਹੋ ਮਿਲਾਏ।
ਹੇ ਹਰੀ, ਆਪ ਕਿਰਪਾ ਕਰਕੇ ਚਰਨਾਂ ਦੇ ਨਾਲ ਮੇਲ ਲਓ।
ਗੁਰ ਕੈ ਸ਼ਬਦ ਸਚ ਨਾਮ ਸਮਾਏ।
ਕਿਵੇਂ ਮੇਲੋ ਮਹਾਰਾਜ? ਕਹਿੰਦੇ ਗੁਰਾਂ ਦੇ ਸ਼ਬਦ ਦੁਆਰਾ ਸੱਚੇ ਨਾਮ ਵਿੱਚ ਸਾਡਾ ਮਨ ਮਸਤ ਹੋ ਜੇ, ਸਮਾ ਜਾਵੇ।
ਰਹਾਉ ਮਨ ਬਸੰਤ,
ਗੁਰਾਂ ਦੇ ਉਪਦੇਸ਼ ਦੁਆਰਾ ਹੇ ਸੱਚੇ ਸਰੂਪ ਲੱਖਣਾਂ ਵਾਲੇ ਆਪਦੇ ਨਾਮ 'ਚ ਮਨ ਸਮਾ ਜੇ।
ਰਹਾਉ ਮਨ ਬਸੰਤ ਹਰੇ ਸਭ ਲੋਏ।
ਜਿਨ੍ਹਾਂ ਦੇ ਮਨ 'ਚ ਸਾਧ ਸੰਗਤ ਜੀ ਵਸ ਗਿਆ ਹੈ, ਉਹ ਸਾਰੇ ਲੋਕ ਜਿੰਨੇ ਸੰਤ ਭਗਤ ਹਰੇ ਭਰੇ ਹੋ ਗਏ, ਸਭਨਾਂ ਨੂੰ ਖੜਾਵਟ ਆ ਗਈ ਹੈ ਮਹਾਰਾਜ ਦੇ ਪ੍ਰੇਮ ਦੀ। ਇਸੇ ਪ੍ਰਕਾਰ ਜਿਨ੍ਹਾਂ ਦੇ ਮਨ 'ਚ ਬਸੰਤ ਆਨੰਦ ਸਰੂਪ ਹੈ, ਉਹਨਾਂ ਦੀ ਸੰਗਤ ਕਰਨ ਵਾਲੇ ਜਿੰਨੇ ਲੋਕ ਹੈ ਸਭ ਸਰਸਬਜ਼ ਹੋ ਗਏ ਮਹਾਰਾਜ ਦੀ ਭਗਤੀ ਕਰਕੇ, ਕੋਈ ਖਾਲੀ ਨਹੀਂ ਰਿਹਾ ਹੈ।
ਸਾਰਿਆਂ ਦੇ ਮਨ 'ਚ ਉਹ ਵਸਦਾ ਹੈ, ਜਿਸ ਕਰਕੇ ਲੋਕ ਜੀ ਜੰਤ ਸਾਰੇ 14 ਲੋਕ ਕਰੋੜਾਂ ਬ੍ਰਹਿਮੰਡ ਇਹ ਹਰੇ ਭਰੇ ਹੋ ਰਹੇ ਜਿਹਦੀ ਸੱਤਾ ਦੇ ਨਾਲ ਉਹ ਸਾਰਿਆਂ ਨੂੰ ਲੋ ਰਿਹਾ, ਪ੍ਰਕਾਸ਼ ਰਿਹਾ।
ਫਲੈ ਫੁਲੀਐ RAM ਨਾਮ ਸੁਖ ਹੋਏ।
ਜੇ ਭਾਈ ਰਾਮ ਦੇ ਨਾਮ ਦਾ ਨਾਮ ਜਿਹੜਾ ਜਪਣਾ ਇਹ ਫੁੱਲ ਲੱਗਣ ਤੇ ਬ੍ਰਹਮ ਨਾਮ ਰੂਪੀ ਰਾਮ ਰੂਪੀ ਫਲ ਲੱਗ ਜਾਵੇ, ਇਸ ਪ੍ਰਕਾਰ ਫਲਾ ਫੁੱਲੀਐ
RAM ਨਾਮ ਸੁਖ ਹੋਏ,
ਅਤੇ ਫੁੱਲੀਐ ਨਾਮ ਕਰਕੇ ਤੇ ਰਾਮ ਕਰਕੇ ਫਲੀਏ, ਇਸ ਪ੍ਰਕਾਰ
ਸੁਖ ਹੋਏ।
ਸੁਖ ਸਰੂਪ ਦੀ ਪ੍ਰਾਪਤੀ ਹੁੰਦੀ। ਫਿਰ ਪੜ੍ਹਦੇ
ਫਲੈ ਫੁਲੀਐ RAM ਨਾਮ ਸੁਖ ਹੋਏ,
ਰਾਮ ਦੇ ਨਾਮ ਕਰਕੇ ਜੇ ਕਰਕੇ ਭਾਈ ਇਹ ਮੁੱਢ ਹੈ ਰਾਮ ਦਾ ਨਾਮ, ਧਰਮ ਰੂਪੀ ਫੁੱਲ ਕਰਕੇ ਫੁੱਲੀਏ, ਗਿਆਨ ਰੂਪੀ ਫਲ ਕਰਕੇ ਬ੍ਰਹਮਾਨੰਦ ਰੂਪੀ ਫਲ ਪ੍ਰਾਪਤ ਹੁੰਦਾ ਹੈ,
ਸੁਖ ਹੋਏ।
ਸੁਖ ਸਰੂਪ ਦਾ ਆਨੰਦ ਪ੍ਰਾਪਤ ਹੁੰਦਾ ਹੈ।
ਸਦਾ ਬਸੰਤ ਗੁਰ ਸ਼ਬਦ ਵਿਚਾਰੇ,
ਜਿਹੜੇ ਗੁਰੂ ਸਾਹਿਬ ਨੂੰ ਵਿਚਾਰਦੇ ਉਹਨਾਂ ਦਾ ਸਦਾ ਬਸੰਤ ਖਿੜਿਆ ਰਹਿੰਦਾ ਹੈ, ਕਦੇ ਮਨ ਉਹਨਾਂ ਦਾ ਉਦਰੇਵੇਂ ਚ ਸੋਗ ਚ ਨਹੀਂ ਆਉਂਦਾ, ਸਦਾ ਬਸੰਤ ਆਨੰਦ ਹੈ ਉਹਨਾਂ ਨੂੰ ਜੋ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਆ।
RAM ਨਾਮ ਰਾਖੈ ਉਰ ਧਾਰੇ।
ਮਹਾਰਾਜ ਗੁਰੂ ਦਾ ਸ਼ਬਦ ਕੀ ਹੈ? ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖੇ, ਇਹ ਗੁਰੂ ਦਾ ਉਪਦੇਸ਼ ਹੈ।
ਮਨ ਬਸੰਤ ਤਨ ਮਨ ਹਰਿਆ ਹੋਏ।
ਉਹਨਾਂ ਦੇ ਮਨ 'ਚ ਬਸੰਤ ਆਨੰਦ ਹੈ ਤੇ ਤਨ ਤੇ ਮਨ ਹਰਿਆਵਲਤਾ ਪ੍ਰੇਮ ਦੇ ਸਹਿਤ ਹੋ ਜਾਂਦੇ ਆ।
ਨਾਨਕ ਇਹੋ ਤਨ ਬਿਰਖ RAM ਨਾਮ ਫਲ ਪਾਏ ਸੋਏ।
ਸਾਧ ਸੰਗਤ ਜੀ, ਇਹ ਸਰੀਰ ਤਾਂ ਇੱਕ ਬਿਰਛ ਮਿਲਿਆ ਮਨੁੱਖਾ ਜਨਮ, ਇਹਦੇ 'ਚ ਪਰਮੇਸ਼ਰ ਦਾ ਜਿਹੜਾ ਨਾਮ ਹੈ ਇਹ ਸਾਧ ਸੰਗਤ ਜੀ ਫਲ ਹੈ, ਜਿਹੜਾ ਕੋਈ ਪਾ ਲਵੇ ਉਹਨਾਂ ਨੂੰ ਬ੍ਰਹਮਾਨੰਦ ਰੂਪੀ ਫਲ ਨੂੰ ਪਾਉਂਦਾ, ਸੋ ਉਹਦਾ ਰੂਪ ਹੀ ਹੋ ਜਾਂਦਾ।
ਬਸੰਤ ਮਹੱਲਾ ਤੀਜਾ। ਤਿਨ ਬਸੰਤ ਜੋ ਹਰ ਗੁਣ ਗਾਏ,
ਉਹਨਾਂ ਨੂੰ ਭਾਈ ਸਦਾ ਬਸੰਤ ਆਨੰਦ ਹੈ, ਖੜਾਅ ਚਿੱਤ ਦੇ ਅੰਦਰ ਜੋ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ।
ਪੂਰਾ ਭਾਗ ਹਰ ਭਗਤ ਕਰਾਏ।
ਇਹ ਜਿਨ੍ਹਾਂ ਦੇ ਪੂਰਨ ਭਾਗ ਆ ਉਹਨਾਂ ਨੂੰ ਪਾਦੇ ਪਾਸੋਂ ਪਰਮੇਸ਼ਰ ਆਪਦੀ ਭਗਤੀ ਕਰਵਾ ਲੈਂਦਾ ਹੈ।
ਇਸ ਮਨ ਕਉ ਬਸੰਤ ਕੀ ਲੱਗੈ ਨਾ ਸੋਏ,
ਇਹ ਜਿਹੜਾ ਮਨ ਹੈ ਵਿਗੜਿਆ ਆ ਕੁਸੰਗਤ ਦੇ ਵਿੱਚ ਲੱਗ ਕੇ ਅਗਿਆਨ ਕਰਕੇ, ਇਹਨੂੰ ਬਸੰਤ ਜੋ ਪਰਮੇਸ਼ਰ ਹੈ ਆਨੰਦ ਰੂਪ, ਉਹਦੀ ਕਣਸੋ ਖਬਰ ਹੀ ਨਹੀਂ ਲੱਗੀ, ਐਵੇਂ ਵਿਸ਼ਿਆਂ 'ਚ ਪੈ ਕੇ ਆਨੰਦ ਭਾਲਦਾ ਫਿਰਦਾ ਹੈ।
ਇਹੋ ਮਨ ਜਲਿਆ ਦੂਜਾ ਦੋਏ।
ਇਹ ਮਨ ਭਾਈ ਜਲ ਗਿਆ ਹੈ ਦੂਜੇ ਸੁਭਾਅ ਕਰਕੇ, ਦੋ ਜੁਦਾਈਗੀ ਬਣੀ ਰਹਿੰਦੀ ਹੈ ਜੰਮਣ ਮਰਨ ਦੇ, ਦੋ ਸੁਭਾਅ ਰਾਗ ਦ્વੈਖ ਜੰਮਣ ਮਰਨ ਮਿੱਤਰ ਸੱਤਰ ਪਾਪ ਪੁੰਨ ਆਉਣਾ ਜਾਣਾ ਜੀਵ ਇਸ ਦੇ ਭੇਦ ਗਿਆਨ, ਇਹ ਬਣੇ ਹੀ ਰਹਿੰਦੇ ਹੈ, ਜੁਦਾਈਗੀ ਬਣੀ ਰਹਿੰਦੀ ਹੈ। ਇਹ ਮਨ ਜਿੰਨਾ ਚਿਰ ਜਲਿਆ ਹੋਇਆ ਤ੍ਰਿਸ਼ਨਾ ਦੀ ਅੱਗ ਕਰਕੇ, ਇਹ ਦੂਜੇ ਸੁਭਾਅ ਕਰਕੇ ਦੋਏ ਜੁਦਾ ਹੀ ਰਹਿੰਦਾ ਹੈ, ਦੋ ਜੰਮਣ ਮਰਨ ਹੀ ਚਿੰਬੜੇ ਰਹਿੰਦੇ ਹਨ।
ਰਹਾਉ। ਇਹੋ ਮਨ ਧੰਦੈ ਬਾਂਧਾ ਕਰਮ ਕਮਾਏ।
ਇਹ ਮਨ ਭਾਈ ਮਾਇਆ ਦੇ ਧੰਦਿਆਂ 'ਚ ਬੱਝਾ ਹੋਇਆ ਅਨੇਕ ਪ੍ਰਕਾਰ ਦੇ ਸਕਾਮ ਕਰਮਾਂ, ਨਖਿੱਧ ਕਰਮਾਂ ਨੂੰ ਕਮਾਉਂਦਾ ਰਹਿੰਦਾ ਹੈ।
ਮਾਇਆ ਮੂਠਾ ਸਦਾ ਬਿਲਲਾਏ।
ਇਹ ਮਾਇਆ ਨੇ ਲੁੱਟ ਹੀ ਲਿਆ ਇਹਦੇ ਤਾਈਂ, ਹਰ ਵਕਤ ਬਰਲਾਪ ਹੀ ਕਰਦਾ ਰਹਿੰਦਾ ਹੈ।
ਇਹੋ ਮਨ ਛੂਟੈ ਜਾਂ ਸਤਿਗੁਰ ਭੇਟੈ।
ਇਹ ਭਾਈ ਮਨ ਤਾਂ ਛੁਟਕਾਰਾ ਪਾਉਂਦਾ ਜੇ ਸਤਿਗੁਰਾਂ ਦੇ ਨਾਲ ਮਿਲ ਪਵੇ।
ਜਮ ਕਾਲ ਕੀ ਫਿਰ ਆਵੈ ਨਾ ਫੇਟੈ।
ਫੇਰ ਇਹ ਜਮ ਜੋ ਕਾਲ ਕਰਨ ਵਾਲਾ, ਇਹਦੇ ਫੇਟੇ ਅੜਿੱਕੇ ਨਹੀਂ ਆਉਂਦਾ। ਜਮ ਕਾਲ ਦੀ ਫੇਟ ਧੱਕਾ ਨਹੀਂ ਲੱਗਦਾ, ਫੇਟ ਦੁੱਖ ਨਹੀਂ ਉਹਨਾਂ ਨੂੰ ਲੱਗਦਾ ਹੈ। ਫੇਟ ਸਾਧ ਸੰਗਤ ਜੀ ਬਰਛੀ ਦਾ ਨਾਮ ਵੀ ਹੈ, ਫੱਟੀ ਫੇਟੀ ਦੇ ਵਿੱਚ ਪਾ ਕੇ ਮਾਰਨ ਵਾਲੀ। ਫਿਰ ਜਮ ਕਿਸੇ ਪ੍ਰਕਾਰ ਜਮ ਕਾਲ ਕਿਵੇਂ ਕਾਲ ਰੂਪੀ ਮੌਤ ਰੂਪੀ ਬਰਛੀ ਨਾਲ ਨਹੀਂ ਮਾਰਦਾ ਹੈ। ਫੇਟ ਅੜਿੱਕੇ ਨਹੀਂ ਆਉਂਦਾ, ਧੱਕਾ ਨਹੀਂ ਲੱਗਦਾ, ਦੁੱਖ ਨਹੀਂ ਹੁੰਦਾ।
ਇਹੋ ਮਨ ਛੂਟਾ ਗੁਰ ਲੀਆ ਛਡਾਏ।
ਜਿਨ੍ਹਾਂ ਦਾ ਮਨ ਗੁਰੂ ਸਾਹਿਬ ਨੇ ਨਾਮ ਦੀ ਦਾਤ ਦੇ ਕੇ ਛੁਡਾ ਲਿਆ ਹੈ, ਉਹ ਮਨ ਇਸ ਜੰਮਣ ਮਰਨ ਦੇ ਦੁੱਖਾਂ ਤੋਂ ਛੁੱਟਿਆ ਹੈ।
ਨਾਨਕ ਮਾਇਆ ਮੋਹ ਸ਼ਬਦ ਜਲਾਏ।
ਇਹ ਮਨ ਮਾਰ ਕਿਹਨਾਂ ਦਾ ਮਨ ਛੁੱਟਿਆ ਹੈ? ਮਹਾਰਾਜ ਕਹਿੰਦੇ ਜਿਹਨਾਂ ਨੇ ਮਾਇਆ ਦਾ ਮੋਹ ਭਾਈ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਅੰਦਰੋਂ ਜਲਾ ਦਿੱਤਾ ਹੈ, ਮੇਟ ਦਿੱਤਾ ਹੈ।
ਬਸੰਤ ਮਹੱਲਾ ਤੀਜਾ। ਬਸੰਤ ਚੜਿਆ ਫੂਲੀ ਬਨਰਾਏ।
ਜਦੋਂ ਬਸੰਤ ਚੜ੍ਹਦਾ ਸਾਧ ਸੰਗਤ ਜੀ ਚੇਤ ਵਿਸਾਖ 'ਚ, ਉਦੋਂ ਸਾਰੀ ਬਨਸਪਤੀ ਪ੍ਰਫੁੱਲਤ ਹੋ ਜਾਂਦੀ ਹੈ। ਇਵੇਂ ਬਸੰਤ ਆਨੰਦ ਰੂਪ ਜਦੋਂ ਗੁਰਮੁਖਾਂ ਦੇ ਅੰਦਰ ਸ਼ੌਂਕ ਅਵਸਥਾ ਵਾਲਿਆਂ ਦੇ ਅੰਦਰ ਪਰਮੇਸ਼ਰ ਆਨੰਦ ਚੜ੍ਹਿਆ ਸੁਖਿਆਤ ਹੁੰਦਾ ਹੈ, ਸ਼ੁਭ ਗੁਣਾਂ ਦੀ ਸਾਰੀ ਬਨਸਪਤੀ ਪ੍ਰਫੁੱਲਤ ਹੋ ਜਾਂਦੀ ਹੈ।
ਇਹ ਜੀ ਜੰਤ ਫੂਲੈ ਹਰ ਚਿਤ ਲਾਏ।
ਜੇ ਮਹਾਰਾਜ ਚਿੱਤ ਲਾ ਲੈਣੇ, ਸਾਰੇ ਜੀ ਜੰਤ ਛੋਟੇ ਵੱਡੇ ਜੀਵ ਮਾਤਰ ਜੀਵਾਂ ਰੂਪੀ ਬਾਜੇ ਸਾਰੇ ਪ੍ਰਫੁੱਲਤ ਹੋ ਸਕਦੇ ਹੈ। ਇਹਨਾਂ ਦੇ ਅੰਦਰ ਖੜਾਵਟ ਆ ਸਕਦੀ ਹੈ, ਸੋਗ ਆਦਿਕ ਸਭ ਚੁੱਕੇ ਜਾ ਸਕਦੇ ਹੈ।
ਇਨ ਵਿਧ ਇਹੋ ਮਨ ਹਰਿਆ ਹੋਏ।
ਇਸ ਤਰੀਕੇ ਨਾਲ ਸੰਗਤ ਨਾਲ ਮਿਲ ਕਰਕੇ ਮਨ ਜਿਨ੍ਹਾਂ ਦਾ ਨਾਮ ਅੰਮ੍ਰਿਤ ਕਰਕੇ ਹਰਾ ਭਰਾ ਹੋ ਜਾਂਦਾ ਹੈ।
ਹਰਿ ਹਰਿ ਨਾਮ ਜਪੈ ਦਿਨ ਰਾਤੀ।
ਹਰੇ ਮਨ ਦੀ ਨਿਸ਼ਾਨੀ ਹੈ ਪਰਮੇਸ਼ਰ ਦੇ ਨਾਮ ਨੂੰ ਰਾਤ ਦਿਨੇ ਜਪਦਾ ਰਹਿੰਦਾ ਹੈ।
ਗੁਰਮੁਖ ਹਉਮੈ ਕੱਢੈ ਧੋਏ।
ਗੁਰਮੁਖ ਜਿਹੜੇ ਹਉਮੈ ਦੀ ਮੈਲ ਨੂੰ ਨਾਮ ਦਾ ਸਬੂਣ ਲਾ ਕੇ, ਪ੍ਰੇਮ ਦਾ ਜਲ ਪਾ ਪਾ ਕੇ ਸਾਧ ਸੰਗਤ ਰੂਪੀ ਘਾਟ ਉੱਤੇ ਜੁਗਤੀ ਰੂਪ ਮੁੱਕੀਆਂ ਦੁਆਰਾ ਅਤੇ ਨਿਸ਼ਚੈ ਰੂਪੀ ਪਲੜੇ ਤੇ ਰੱਖ ਕੇ ਧੋ ਕੇ ਕੱਢ ਦਿੰਦੇ ਹਨ।
ਰਹਾਉ। ਸਤਿਗੁਰ ਬਾਣੀ ਸਬਦ ਸੁਨਾਏ।
ਸਤਿਗੁਰੂ ਸਾਹਿਬ ਦੀ ਬਾਣੀ ਇਹ ਸ਼ਬਦ ਉਪਦੇਸ਼ ਸੁਣਾ ਰਹੀ ਹੈ ਬ੍ਰਹਮ ਦਾ।
ਇਹੋ ਜਗ ਹਰਿਆ ਸਤਿਗੁਰ ਭਾਏ।
ਜਿਹੜੇ ਸਤਿਗੁਰਾਂ ਦੇ ਨਾਲ ਭਾਵ ਪ੍ਰੇਮ ਕਰਦੇ, ਸਾਰਾ ਉਹ ਜੀਵ ਸਭ ਹਰੇ ਭਰੇ ਹੋ ਜਾਂਦੇ ਹੈ। ਇਹ ਜਗ ਹਰਾ ਭਰਾ ਹੋ ਰਿਹਾ ਹੈ, ਸਤਿਗੁਰਾਂ ਦੇ ਵਿੱਚ ਪ੍ਰੇਮ ਕਰਨੇ ਕਰਕੇ ਸਮਝ ਪੈਂਦੀ ਹੈ।
ਫਲ ਫੂਲ ਲਾਗੇ ਜਾਂ ਆਪੇ ਲਾਏ।
ਜਦੋਂ ਮਹਾਰਾਜ ਆਪ ਲਾਏ ਫਲ ਤੇ ਫੁੱਲ ਜਿਵੇਂ ਬਨਸਪਤੀ ਨੂੰ ਲੱਗਦੇ ਹੈ, ਇਵੇਂ ਸੁਭ ਗੁਣਾਂ ਦੀ ਬਨਸਪਤੀ 'ਚ ਫਲ ਗਿਆਨ ਦੇ, ਫੁੱਲ ਪ੍ਰੇਮ ਦੇ, ਧਰਮ ਦੇ ਲੱਗੇ ਹਨ। ਜਦੋਂ ਆਪ ਮਹਾਰਾਜ ਸਾਹਿਬ ਲਾ ਤੇ ਬਖਸ਼ਿਸ਼ ਕਰ ਦਿੱਤੀ।
ਮੂਲ ਲੱਗੈ ਤਾਂ ਸਤਿਗੁਰ ਪਾਏ।
ਜਿਹੜਾ ਭਾਈ ਮੁੱਢ ਰੂਪ 'ਚ ਲੱਗ ਜੇ ਤਾਂ ਸਤਿਗੁਰਾਂ ਨੂੰ ਉਹ ਪਾ ਸਕਦਾ। ਮੁੱਢ ਰੂਪ ਪਰਮੇਸ਼ਰ ਹੈ, ਮੂਲ ਛੋੜ ਡਾਲੀ ਲੱਗੇ ਕਿਆ ਪਾਵੇ ਛਾਈ। ਜਾਂ ਸਤਿਗੁਰਾਂ ਨੂੰ ਪਾਵੇ ਤਾਂ ਭਾਈ ਮੁੱਢ ਰੂਪ ਪਰਮੇਸ਼ਰ 'ਚ ਲੱਗ ਸਕਦਾ, ਨਹੀਂ ਤਾਂ ਭਾਈ ਡਾਲੀ ਲਾਗੇ ਨਿਹਫਲ ਜਾਏ। ਸੋ ਨਿਸਫਲ ਹੀ ਜਾਂਦੇ ਆ ਜਿਹੜੇ ਹੋਰ ਦੇਵੀ ਦੇਵਤਿਆਂ ਦੀ ਉਪਾਸਨਾ ਕਰਦੇ ਹੈ। ਮੂਲ ਜਨਮ ਤੋਂ ਲਾ ਕੇ ਜਿਹੜੇ ਲੱਗੇ ਹੈ ਸਤਿਗੁਰੂ ਮਹਾਰਾਜ ਸਾਹਿਬ ਨੂੰ ਪਾ ਕੇ ਉਹ ਮੂਲ ਰੂਪ ਅਧਿਸ਼ਟਾਨ ਸਰੂਪ 'ਚ ਲਾਗੇ ਜੁੜ ਗਏ ਹਨ।
ਆਪ ਬਸੰਤ ਜਗਤ ਸਭ ਬਾੜੀ।
ਆਪ ਹੀ ਮਹਾਰਾਜ ਬਸੰਤ ਹੈ, ਖੜਾਉਣ ਵਾਲਾ, ਸਾਰਿਆਂ ਦੇ ਆਨੰਦ ਰੂਪ, ਸਾਰਾ ਜਗਤ ਬਗੀਚੀ ਹੈ ਉਸ ਪਰਮੇਸ਼ਰ ਦੀ।
ਨਾਨਕ ਪੂਰੈ ਭਾਗ ਭਗਤ ਨਿਰਾਲੀ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਪੂਰੇ ਭਾਗ ਹੈ, ਨਿਰਾਲੀ ਅਸੰਗ ਰਹਿਣ ਵਾਲੀ ਪਰਮੇਸ਼ਰ ਦੀ ਭਗਤੀ ਕਰਕੇ ਉਹ ਬਿਰਤੀ ਨੂੰ ਆਪਦੀ ਨੂੰ ਨਿਰਾਲੀ ਕਰ ਲੈਂਦੇ ਹੈ। ਉਹ ਪਾਪਾਂ ਪੁੰਨਾਂ ਤੋਂ ਸੁਤੰਤਰ ਬਿਰਤੀ ਹੋ ਜਾਂਦੀ ਹੈ। ਇਹ ਦੁਨੀਆ ਦੇ ਬ੍ਰਹਮ ਲੋਕ ਦਾ ਅਤੇ ਸਵਰਗ ਆਦਿਕਾਂ ਦੇ ਵਿਸ਼ਿਆਂ ਦੀ ਇੱਛਾ ਤੋਂ ਨਿਆਰੀ ਹੋ ਜਾਂਦੀ ਬਿਰਤੀ ਉਹਨਾਂ ਦੀ।